ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਇਨਫੋਰਮੇਸ਼ਨ ਲੈ ਦੇਣਾ। ਦੋ ਪਸ਼ੂ ਸੇਲ ਆ, ਛੋਟੇ ਭਾਅ ਦੇ ਆ। ਆਓ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ।
Phone number?
9464615952।
ਇੱਕ ਵਾਰੀ ਫੇਰ ਦੱਸੋ।
9464615952।
ਨਸੀਬ, ਇੱਕ ਨੰਬਰ ਤੋਂ ਸ਼ੁਰੂ ਕਰੀ। ਕਿੰਨਵਾਂ ਸੂਆ?
ਪਹਿਲਾ ਸੂਆ ਸੂਈ ਪਈ ਵੈੜ।
ਸੂਈ ਨੂੰ ਸਮਾਂ?
ਸੂਈ ਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਉਹ ਬਈ ਸੂਈ ਨੂੰ, ਵੱਛੀ ਮਗਰ ਆ।
ਦੁੱਧ ਕਿੰਨਾ ਜਿਹੜਾ ਚੋ ਲੈਣਾ?
ਤੇ 11 ਕਿਲੋ ਦੁੱਧ ਆ ਬਈ।
ਭਾਵੇਂ ਦੋ ਟਾਈਮ ਚੋਲੇ।
ਦੋ ਡੰਗ, ਚਾਰ ਡੰਗ ਚੋਲੀ ਬਈ।
ਦੋਸਤੋ, ਮਹੀਨੇ ਦੀ ਸੂਈ ਹੈ, ਮਗਰ ਵੱਛੀ ਹੈ, 11 ਕਿਲੋ ਦੁੱਧ ਆ। ਬਾਈ ਕਹਿੰਦਾ ਜਿਹੜਾ ਤੁਸੀਂ ਚੋ ਲੈਣਾ। ਤੁਹਾਡੇ ਸਾਹਮਣੇ ਸੁਣਿਆ ਮੈਂ, ਤੁਹਾਡੇ ਸਾਹਮਣੇ ਹੀ ਪੁੱਛਿਆ ਮੈਂ, ਇੱਕ ਗੇੜਾ ਹੋਰ ਕਢਾ ਲਈਏ। ਵੀਰ ਕਹਿੰਦਾ 11 ਕਿਲੋ ਦੁੱਧ ਹੈ ਕੰਡੇ ਵਾਲਾ, ਭਾਵੇਂ ਸਵੇਰ ਸ਼ਾਮ ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਨਵਾਂ ਹਾਣ ਵੱਛੀ ਹੈ, ਘੋੜੀ ਵਰਗੀ ਹੈ, ਗੁਲਾਬੀ ਥਣ ਆ, ਮੁੱਠੀ ਵਾਲੇ ਹੱਥੀ ਚੁਆਈ ਵਾਲੇ। 5.5 ਕਿਲੋ ਸੁਬਾਹ ਦੁੱਧ, 5.5 ਕਿਲੋ ਸ਼ਾਮ ਨੂੰ, ਭਾਵੇਂ ਚਾਰ ਟਾਈਮ ਕੰਡੇ ਤੇ ਜੋਖ ਕੇ ਲੈ ਜੇ ਅਗਲਾ। ਥਣ ਚਾਰ ਹੀ ਆ, ਗੁਲਾਬੀ ਹੱਥ ਦੀ ਚੁਆਈ ਵਾਲੇ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ, ਥਣ ਪੂਰਾ ਚੰਗਾ ਮੁੱਠੀ ਵਾਲਾ ਹੱਥ ਦੀ ਚੁਆਈ ਵਾਲਾ। ਪਸਮਾ ਚ ਤਾਂ ਕਰਮ ਵਾਲੀ ਨੇ ਪੂਰਾ ਚੰਗਾ ਥਣ ਕੱਢੇ ਨਾ, ਥਣ ਹੁਣ ਵੀ ਹੱਥ ਦੀ ਚੁਆਈ ਵਾਲਾ। ਵਜਨ ਬਹੁਤ ਹੈ, ਕੱਦ ਵੱਡਾ ਹੀ ਆ। ਮੁੱਲ ਨਸੀਬ ਜਾਇਜ਼ ਆ?
35,000 ਦੀ ਵੱਛੀ ਦੇ।
35 ਦੀ। ਦੋਸਤੋ, ਬਿਲਕੁਲ ਸਸਤੇ ਮੁੱਲ ਦੀ ਵੱਛੀ, ਤੋਕੜਾਂ ਵਾਲਾ ਭਾਈ ਹੈ, 34-35 ਹਜ਼ਾਰ ਦੀ, 10 11, 10 11 ਨਹੀਂ, 11 ਕਿਲੋ ਕੰਡੇ ਵਾਲੇ ਦੁੱਧ ਵਾਲੀ ਵੱਛੀ ਦਿੰਦਾ ਵੀ ਕੌਣ ਆ? 35,000 ਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਫੁੱਲ ਸੀਲ ਸਾਊ ਆ। ਵੀਰ ਕਹਿੰਦਾ ਭਾਵੇਂ ਜਵਾਕ ਅਗਲਾ ਆਪਦਾ ਨਾਲ ਲਈ ਆਵੇ, ਜਵਾਕ ਆ ਕੇ ਚਵਾਈ ਕਰ ਲੇ, ਇੰਨੀ ਸੀਲ ਹੈ। ਦੋ ਨੰਬਰ ਬਾਰੇ ਦੱਸੀਏ।
ਇਹ ਤਾਂ ਯਾਰ ਬਾਈ ਬਰਫੀ ਆ, ਇੰਨੀ ਠੰਡੀ ਆ ਯਾਰ।
ਠੀਕ ਹੈ।
ਹਾਂ, ਇਹ ਆਉਂਦੀਆਂ ਨਹੀਂ ਇੰਨੀਆਂ ਠੰਡੀਆਂ। ਆ ਵੇਲੇ ਕਿਉਂ ਇਹ ਹੈ।
ਦੋਸਤੋ, ਬਾਈ ਕਹਿੰਦਾ ਬਰਫੀ ਹੈ।
ਹਾਂ ਸਹੀ ਬਾਈ, ਤੀਜਾ ਸੂਆ ਸੂਣੀ ਵੈੜ, ਕਹਿਣ ਨੂੰ ਭਾਵੇਂ ਦੂਜਾ ਘਵਾਲਾ, ਮਾਲਕਾਂ ਦੇ ਵੀ ਤੀਜਾ ਸੂਆ ਸੂਣੀ ਆ, ਦੋ ਸੂਏ ਘਰੇ ਪੀਤਾ ਦੁੱਧ ਦਾ, ਪਸ਼ੂ ਜ਼ਿਆਦੇ ਕਰਨ ਵੇਚਣੀ ਆ, ਉਵੇਂ ਗਾਂ ਵੇਚਣ ਵਾਲੀ ਨਹੀਂ ਗੀ।
ਠੀਕ ਹੈ। ਠੀਕ ਹੈ।
ਹਾਂ, ਤੇ ਉਹ ਕਹਿੰਦੇ ਵੀ 13 ਕਿਲੋ ਦਾ ਚੋਇਆ ਦੂਜੇ ਸੂਏ, ਪਰ ਆਪਾਂ 12 13 ਆਪਾਂ ਗਾਰੰਟੀ ਦਿੰਦੇ, 12 13 ਚਵਾਈ ਦਊ।
ਦੁੱਧ ਕਿੰਨਾ ਕੱਢ ਜੂ?
ਬਸ ਦਿਨ ਹਜੇ ਬਈ 5-7 ਦਿਨ ਲੈ ਜੂ।
ਦਿਨ ਕਿੰਨੇ ਲੈ ਜੂ?
ਬਾਕੀ ਸੀਲ ਠੰਡੀ ਵਾਲਾ ਤਾਂ ਕੋਈ ਅੰਸ਼ ਹੀ ਨਹੀਂ ਯਾਰ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਚੱਕਰ ਹੀ ਨਹੀਂ।
ਦੋਸਤੋ, ਸੀਲ ਸਾਊ ਵਾਲਾ ਤਾਂ ਕੋਈ ਲੇਖਾ ਹੀ ਨਹੀਂ। ਭਾਵੇਂ ਸਿੱਧੇ ਪਾਸੇ ਬਹਿ ਜਾ, ਬਾਈ ਕਹਿੰਦਾ ਭਾਵੇਂ ਪੁੱਠੇ ਪਾਸੇ ਬਹਿ ਜਾ, ਚੱਕਰ ਹੀ ਕੋਈ ਨਹੀਂ ਵੀਰ ਕਹਿੰਦਾ।
13 ਕਿਲੋ ਦੁੱਧ ਬਾਈ ਕਹਿੰਦਾ, ਜਿਨ੍ਹਾਂ ਤੋਂ ਆਪਾਂ ਮਾਲਕਾਂ ਤੋਂ ਲਈ ਉਹ ਦੱਸਦੇ ਆ, ਦੂਜੇ ਸੂਏ ਦੇ ਥੱਲੋਂ ਚੋਇਆ। ਕਹਿਣ ਨੂੰ ਬਾਈ ਕਹਿੰਦਾ ਭਾਵੇਂ ਦੂਜਾ ਸੂਆ ਕਹਿ ਦਈਏ, ਮੂੰਹ ਲਵਾ ਹੀ ਆ, ਵੇਖਣ ਨੂੰ ਦੂਜਾ ਸੂਆ ਹੀ ਲੱਗਦੀ ਹੈ, ਪਰ ਰੀਜਨਲ ਤੀਜੇ ਸੂਏ ਸੂਈ ਹੈ। ਫਰਕ ਦੋਵਾਂ ਸੂਇਆਂ ਦਾ ਉੱਥੇ ਪੈ ਜਾਂਦਾ। ਇੱਕ ਬੰਦੇ ਦੀ ਤਾਂ ਖੀਰੀ ਵੱਛੀ ਸੂਈ ਜਾਂਦੀ ਹੈ 20-22 ਮਹੀਨਿਆਂ ਦੀ, ਇੱਕ ਬੰਦੇ ਦੀ ਸਮੰਨੀ ਹੋ ਕੇ ਸੂੰਦੀ ਹੈ, ਮਤਲਬ 3 ਸਾਲਾਂ ਦੀ, 3.5 ਸਾਲਾਂ ਦੀ, ਉੱਥੇ ਸੂਏ ਦਾ ਫਰਕ ਪੈ ਜਾਂਦਾ ਇੱਕ ਦਾ। ਵਲ ਢਿੱਲਾਂ ਬਹੁਤ ਪਈਆਂ, 5-7 ਦਿਨ ਲੈ ਜਾਣੇ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਸਾਹੀਵਾਲ ਨਸਲ ਦੀ, ਤੀਜਾ ਸੂਆ, ਪੂਰੀ ਭਾਰੀ ਨਰੋਈ ਨਿੱਗਰ ਵੱਛੀ ਹੈ, ਬਰਫ ਵਰਗੀ ਹੈ ਜਮਾਂ। ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਦੋਸਤੋ, ਆਮ ਸਾਹੀਵਾਲ ਇੰਨੀਆਂ ਸੀਲ ਹੁੰਦੀਆਂ ਨਹੀਂ, ਕੋਈ ਟਾਂਵੀਂ ਟੱਲੀ ਵਹਿੜ ਹੀ ਸੀਲ ਹੁੰਦੀ ਹੈ, ਨਹੀਂ ਤਾਂ ਆਮ ਹੀ ਕਹਾਵਤ ਹੈ ਕਿ ਸਾਹੀਵਾਲ ਦਾ ਜਿੰਨਾ ਚਿਕਰ ਬੱਚਾ ਹੈਗਾ ਓਨਾ ਚਿਕਰ ਤਾਂ ਦੁੱਧ ਦੇਈ ਜਾਂਦੀ ਹੈ, ਤੇ ਰੱਬ ਨਾ ਕਰੇ ਬੱਚੇ ਨੂੰ 19-21 ਹੋ ਗਈ, ਫੇਰ ਦੁੱਧ ਸਾਹੀਵਾਲ ਘੱਟ ਹੀ ਚਵਾਉਂਦੀਆਂ। ਪਰ ਇਹ ਤਾਂ ਕਰਮ ਵਾਲੀ ਗੱਭਣ ਨਹੀਂ ਕੁਛ ਕਹਿੰਦੀ, ਤੇ ਜਦੋਂ ਸੂ ਪਈ ਉਦੋਂ ਤਾਂ ਇਹਨੇ ਕਰਮ ਵਾਲੀ ਨੇ ਕਹਿਣਾ ਹੀ ਕੀ ਹੈ। ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ। ਮੁੱਲ ਜਾਇਜ਼ ਰਸੀਬ?
33 ਹਜ਼ਾਰ ਦੀ।
33 ਦੀ। ਦੋਸਤੋ, ਇਦੂੰ ਘੱਟ ਮੁੱਲ 'ਚ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਭੈਣ ਭਰਾ ਕੋਲੋਂ ਤੁਹਾਨੂੰ ਵਹਿੜਾਂ ਮਿਲ ਜਾਣਗੀਆਂ। ਇੱਕ ਨੰਬਰ 35,000 ਦੀ, ਦੋ ਨੰਬਰ 33,000 ਦੀ, 12-13 ਕਿਲੋ ਦੁੱਧ ਪਿਆ ਜੂ, ਲੇਟ ਵਰਗਾ ਦੁੱਧ ਹੋਊ ਜਮਾਂ ਮੱਝ ਵਰਗਾ ਚਿੱਟਾ। ਤੇ ਜੇ 12-13 ਕਿਲੋ ਦੁੱਧ ਵਾਲੀ ਆਪਾਂ ਮੱਝ ਲੈਨੇ ਆ, ਤੁਹਾਨੂੰ ਪਤਾ ਹੀ ਆ ਦਰਮਿਆਨੀ ਮੱਝ ਦਾ ਵੀ ਮੁੱਲ ਲੱਖ ਰੁਪਈਆ ਹੈ, ਤੇ ਲੱਖ ਰੁਪਈਏ ਦੀ ਆਊਗੀ। ਤੇ ਇਹਦਾ ਮੁੱਲ ਫੰਡਰ ਮੱਝ ਨਾਲੋਂ ਵੀ ਘੱਟ ਹੈ। ਜੇ ਆਪਾਂ ਫੰਡਰ ਮੱਝ ਵੀ ਕੱਟਿਆਂ ਨੂੰ ਵੇਚਦੇ ਆ ਨਾ, ਕੱਟਿਆਂ ਵਾਲਿਆਂ ਨੂੰ, ਤਾਂ ਵੀ 45-50 ਹਜ਼ਾਰ ਦੀ ਵਿਕੀ ਜਾਂਦੀ ਹੈ। ਤੇ ਇਹਦਾ ਤਾਂ ਮੁੱਲ ਉਦੂੰ ਵੀ ਘੱਟ ਹੈ, 33,000 ਦੀ ਦੇ ਦੇਣੀ ਹੈ। ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਹੈ, ਗਰਮੀਓਂ ਗਰਮੀ ਕਰਮ ਵਾਲੀਆਂ ਦੋਵੇਂ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਪੂਰੀ ਭਾਰੀ ਨਰੋਈ ਨਿੱਗਰ ਵੱਡੇ ਕੱਦ ਵਾਲੀ, ਤੀਜਾ ਸੂਆ ਵੱਛੀ, ਕੋਈ ਪੰਜ ਸੱਤ ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊਗੀ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ, ਥਣ ਚਾਰ ਹੀ ਆ ਮੋਟੇ ਹੱਥ ਦੀ ਚਵਾਈ ਵਾਲੇ, ਫੋਟ ਸ਼ੰਕ ਭੋਰਾ ਵੀ ਨਹੀਂ, ਕੱਚੀ ਕੱਚੀ ਆ, 5-6 ਦਿਨ ਲੈ ਜੂ। ਤੇ ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰ ਲੈਂਦਾ, 44-45 ਹਜ਼ਾਰ ਦੀ ਆ। ਇੱਕ ਨੰਬਰ 35,000 ਦੀ। ਇਹ ਦੋ ਵਹਿੜਾਂ ਸੇਲ ਹੈ, ਬਿਲਕੁਲ ਸਸਤੇ ਮੁੱਲ ਦੀਆਂ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਮੁੱਲ ਦੀਆਂ ਸੋਹਣੀਆਂ ਵੱਡੇ ਕੱਦ ਕਾਠ ਵਾਲੀਆਂ ਦੋ ਵਹਿੜਾਂ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।